ਨਾਮ ਵਾਹਿਗੁਰੂ ਸਾਹਿਬ ਜੀ ਡੰਡਉਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ ਢੋਲਣ ਤੇਰਾ ਖੋ ਪ੍ਰਭ ਨਾਨਕ ਦੇ ਕਰ ਹੱਤ ਫਿਰਤ ਫਿਰਤ ਪ੍ਰਭ ਆਇਆ ਪਰਿਆਤ ਸ਼ਰਨਾਇ ਨਾਨਕ ਕੇ ਪ੍ਰਭੇਨ ਤੇ ਆਪਣੀ ਭਗਤੀ ਲਾਏ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਹੇ ਮਹਲਾ ਪੰਜਵਾਂ ਜੋ ਕਿਸ਼ ਕਰੈ ਸੋਈ ਪ੍ਰਭ ਮਨਹਿ ਓਏ RAM ਨਾਮ ਰੰਗ ਰਾਤੇ ਤਨ ਕੀ ਸੋਬਾ ਸਬਣੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ ਮੇਰੇ RAM ਹਰ ਸੰਤਾਂ ਜੇਵੜਾ ਨਾ ਕੋਈ ਭਗਤਾਂ ਬਣ ਆਈ ਪ੍ਰਭ ਆਪਣੇ ਸੋ ਜਲ ਥਲ ਮਹੀਲਾ ਸੋਈ ਰਹਾ ਪਰਾਦੀ ਸੰਤ ਸੰਗੁਦਰਾ ਜਮਤਾ ਕੈ ਨੇੜਨਾ ਆਵੈ ਜਨਮ ਜਨਮ ਕਾ ਵਿਛੜਿਆ ਹੋਗਾ ਤਨ ਹਰਸਿਆ ਮੇਲਾਵ ਮਾਇਆ ਮੋਹ ਭਰਮ ਪਾਉ ਕਾਟ ਸੰਤ ਸਰਨ ਜੋ ਆਵ ਜੇ ਹਾ ਮਨੋਰਥ ਕਰ ਆਰਾਦੇ संतन ते पावन जणकी महमां केतक बरनो जो प्रवे अपने पाणे कहो नानक जिन सतगुरु भेटया ਸੇ ਸਭ ਤੇ ਭੈ ਨਿਕਾਣੇ ਜਣਕੀ ਮਹਿਮਾ ਕੇ ਤਕ ਬਰਨੋ ਜੋ ਪ੍ਰਵੇ ਆਪਣੇ ਬਾਣੇ ਕਹੋ ਨਾਨਕ ਜਿਨ ਸਤ ਗੁਰ ਭੇਟਿਆ ਸੇ ਸਵਤੇ ਭੈ ਨਿਕੜੇ ਸੁਹੀ ਮਹੱਲਾ ਪੰਜਵਾ ਜੋ ਕਿਸ ਕਰੈ ਸੋਹੀ ਪ੍ਰਭ ਮਾਨਹਿ ਓਏ ਰਾਮ ਨਾਮ ਰੰਗ ਰਾਤੇ ਤਿਨ ਕੀ ਸੋਭਾ ਸਬਣੀ ਥਾਈ ਜੈਨਾ ਪ੍ਰਭ ਕੇ ਚਰਨ ਪਰਾਤੇ ਮੇਰੇ ਰਾਮ ਹਰ ਸੰਤਾ ਜੇਵੜਨਾ ਕੋਈ ਭਗਤਾ ਬਣ ਆਈ ਪ੍ਰਭ ਆਪਣੇ ਸੋ ਜਲ ਥਲ ਮਹੀ ਅਲ ਸੋਈ ਰਹਾਉ ਗੁਰੂ ਪਿਆਰੀ ਗੁਰੂ ਸواری ਸਾਧ ਸੰਗਤ ਜੀ ਅੱਜ ਦੇ ਅੰਮ੍ਰਿਤ ਵੇਲੇ ਦੇ ਇਲਾਹੀ ਹੁਕਮਨਾਮਾ ਸਾਹਿਬ ਦੀ ਦਾਤ ਪੰਚਮ ਪਾਤਸ਼ਾਹ ਧਨ ਤਨ ਗੁਰੂ ਅਰਜਨ ਦੇਵ ਸਹਿ ਮਹਾਰਾਜ ਸੋਹੀ ਰਾਗ ਅੰਦਰ ਅੰਗ 748 ਉਪਰ ਅੱਜ ਦੇ ਇਲਾਹੀ ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕਰਦੇ ਹਨ ਸਤਿਗੁਰੂ ਜੀ ਕਿਰਪਾ ਕਰਨ ਸਾਰੀਆਂ ਸੰਗਤਾਂ ਲਈ ਹਾਜ਼ਰੀ ਦਰਗਾਹੇ ਪ੍ਰਵਾਨ ਕਰਨ ਦਰੋ ਕਰੋ ਸਿੱਖੀ ਦਾਤ ਨਾਮਦਾਨੀਆਂ ਦਾ ਤਾਂ ਤੁਮ ਚਰਨਾਂ ਦੀ ਪ੍ਰੀਤ ਬਖਸ਼ਣਾ ਨਾਮ ਬਾਣੀ ਦੇ ਨਾਲ ਜੁੜ ਕੇ ਰੱਖ ਲੈਣ ਸਤਿਗੁਰੂ ਨਗਰ ਖੇੜੇ ਤੇ ਮੇਰ ਪਰੇ ਹੱਥ ਰੱਖਣਾ ਸਰਬੱਤ ਸੰਗਤ ਨੂੰ ਦੁੱਧ ਔਤ ਧਾਨੀਆਂ ਦਾ ਤਾਂ ਸਰੀਰ ਤੰਦਰੁਸਤੀ ਦੇਹ ਰੋਗਤਾ ਬਖਸ਼ਿਸ਼ ਕਰਨ ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਨ ਸਤਿਗੁਰੂ ਵਾਹਿਗੁਰੂ ਜੀਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ